ਹਾਂਜੀ ਦੋਸਤੋ, ਅੱਜ ਅਸੀਂ ਤੁਹਾਨੂੰ ਸਿਨੇ ਪਲਾਜ਼ਾ ਸੁਨਾਮ ਵਿਖੇ ਲੈ ਕੇ ਆਏ ਹਾਂ, ਜਿੱਥੇ ਬਹੁਤ ਹੀ ਬਹੁਤ ਹੀ ਪਾਪੂਲਰ ਫਿਲਮ ਸੁੱਚਾ ਸੂਰਮਾ ਲੱਗੀ ਹੈ। ਸੋ ਜੋ ਦਰਸ਼ਕ ਬਾਹਰ ਆਉਣਗੇ, ਉਹਨਾਂ ਤੋਂ ਉਹਨਾਂ ਦੇ ਰਿਵਿਊ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਕਿਵੇਂ ਦੀ ਲੱਗੀ ਫਿਲਮ। ਇੱਕ ਵਾਰੀ ਅਸੀਂ ਤੁਹਾਨੂੰ ਥੀਏਟਰ ਦਾ ਜੋ ਪੂਰਾ ਹਾਲ ਹੈ, ਉਹ ਦਿਖਾ ਰਹੇ ਹਾਂ ਜੀ। ਦੇਖੋ ਜੀ, ਬੜਾ ਹੀ ਖੂਬਸੂਰਤ ਬਣਿਆ ਹੋਇਆ ਇਹ ਸਿਨੇਮਾ ਘਰ, ਜਿੱਥੇ ਹਰ ਇੱਕ ਸੁਵਿਧਾ ਉਪਲਬਧ ਹੈ। ਸੋ ਜਦੋਂ ਵੀ ਕਦੇ ਮੌਕਾ ਮਿਲੇ, ਆਪਣੀ ਜ਼ਿੰਦਗੀ ਦੇ ਜੋ ਹਸੀਨ ਪਲ ਨੇ, ਉਹਨਾਂ ਨੂੰ ਇੰਜੋਏ ਕਰਨ ਦਾ, ਸੋ ਜ਼ਰੂਰ ਇਸ ਥੀਏਟਰ ਆਇਓ। ਤੋਂ ਸਾਈਂ ਪਲਾਜ਼ਾ ਦੀ ਟਿਕਟ ਖਿੜਕੀ, ਜਿੱਥੋਂ ਤੁਸੀਂ ਟਿਕਟ ਲੈ ਕੇ ਅੰਦਰ ਜਾ ਸਕਦੇ ਹੋ। ਚੱਲਦੇ ਹਾਂ ਜੀ ਸਾਈਂ ਪਲਾਜ਼ਾ ਦੇ ਅੰਦਰ। ਸੋ ਇਸ ਜਗ੍ਹਾ ਅੰਦਰ ਦੀ ਐਂਟਰੀ ਹੈ। ਸੋ ਬਹੁਤ ਹੀ ਲੋਕਾਂ ਦੇ ਬੈਠਣ ਦੇ ਲਈ ਜੋ ਸਿਟਿੰਗ ਦਾ ਪ੍ਰਬੰਧ ਹੈ, ਬੜਾ ਅੱਛਾ ਕੀਤਾ ਗਿਆ ਹੈ। ਹਾਂਜੀ ਬਾਈ ਜੀ।
ਹਾਂਜੀ।
ਸਾਡੇ ਨਾਲ ਫਿਲਮ ਸੁੱਚਾ ਸੂਰਮਾ ਦੇਖ ਕੇ ਆਏ ਵੀਰ ਜੀ ਨੇ, ਪੁੱਛਦੇ ਇਹਨਾਂ ਤੋਂ। ਵੀਰ ਜੀ, ਕਿਵੇਂ ਲੱਗੀ ਫਿਲਮ?
ਬਹੁਤ ਵਧੀਆ ਫਿਲਮ ਆ ਵੀਰੇ।
ਕੀ ਵਧੀਆ ਲੱਗਿਆ ਜੀ ਫਿਲਮ ਦਾ?
ਸੱਚੀ ਕਹਾਣੀ ਹੈ ਵੀਰੇ ਦੱਸੀ ਹੋਈ ਵੀ ਜੋ ਗਲਤ ਕਰਦੀਆਂ ਨੇ ਕੁੜੀਆਂ, ਉਹਨਾਂ ਨਾਲ ਐਵੇਂ ਬਣਨਾ ਚਾਹੀਦਾ, ਉਹ ਦੱਸਦੇ ਆ ਸਾਰਾ ਕੁਝ।
ਤੇ ਗਾਣੇ ਵਗੈਰਾ ਜੀ?
ਗਾਣੇ ਵੀ ਵਧੀਆ ਨੇ ਬਾਈ, ਦੋ ਹੀ ਦੋ ਤਿੰਨ ਗਾਣੇ ਨੇ, ਸਾਰੇ ਵਧੀਆ ਨੇ।
ਮਤਲਬ ਫੁੱਲ ਪੈਸਾ ਵਸੂਲ।
ਬਹੁਤ ਘੈਂਟ ਆ ਯਾਰ, ਬਹੁਤ ਘੈਂਟ ਫਿਲਮ ਆ, ਸਾਰੇ ਦੇਖੋ, ਦੇਖਣ ਵਾਲੀ ਫਿਲਮ ਆ।
ਧੰਨਵਾਦ ਵੀਰੇ। ਹਾਂਜੀ ਦੋਸਤੋ, ਦਰਸ਼ਕ ਬਾਹਰ ਆਉਣਾ ਸ਼ੁਰੂ ਹੋ ਗਏ ਨੇ। ਹੁਣ ਇਹਨਾਂ ਤੋਂ ਇੱਕ ਇੱਕ ਕਰਕੇ ਜਾਣਾਂਗੇ ਕਿ ਇਹਨਾਂ ਨੂੰ ਕਿਵੇਂ ਲੱਗੀ ਫਿਲਮ ਸੁੱਚਾ ਸੂਰਮਾ, ਜਿਸ ਦੀ ਚਰਚਾ ਹਰ ਪਾਸੇ ਹੋ ਰਹੀ ਸੀ। ਇਹਨਾਂ ਤੋਂ ਜਾਣਾਂਗੇ ਕਿ ਇਹਨਾਂ ਦਾ ਇਸ ਫਿਲਮ ਬਾਰੇ ਕੀ ਵਿਚਾਰ ਨੇ। ਬਹੁਤ ਵਧੀਆ ਹੈ। ਹਾਂਜੀ ਬਾਈ ਜੀ, ਫਿਲਮ ਕਿਵੇਂ ਲੱਗੀ? ਹਾਂਜੀ, ਫਿਲਮ ਦੇ ਗਾਣੇ, ਫੁੱਲ ਪੈਸਾ ਵਸੂਲ ਹੈ ਜੀ।
ਪੂਰੀ ਸਿਰਾ ਗੱਲਬਾਤ ਆ ਬਈ, ਜਮਾ ਐਂਡ ਲਾਇਆ ਪਿਆ ਹੈਗਾ।
ਆ ਆ ਗਿਆ ਨਜ਼ਾਰਾ
ਜਿਵੇਂ ਬੱਬੂ ਮਾਨ ਕਹਿੰਦਾ ਸੀ ਵੀ ਰੁੱਖ ਬਦਲ ਕੇ ਰੱਖ ਦਊਂ, ਗੱਲ ਹੈਗੀ ਆ ਬਾਕੀ।
ਬਾਈ। ਧੰਨਵਾਦ ਵੀਰੇ, ਧੰਨਵਾਦ। ਹਾਂਜੀ, ਕਿਵੇਂ ਲੱਗੀ ਫਿਲਮ ਬਾਈ ਜੀ?
ਪੂਰੀ ਸਿਰਾ ਜਮਾ।
ਧੰਨਵਾਦ ਵੀਰੇ, ਧੰਨਵਾਦ। ਹਾਂਜੀ ਬਾਈ ਜੀ, ਕਿਵੇਂ ਲੱਗੀ ਫਿਲਮ? ਹਾਂਜੀ ਬਾਈ, ਕਿਵੇਂ ਲੱਗੀ ਫਿਲਮ? ਫਿਲਮ ਦੇ ਗਾਣੇ ਬਾਈ। ਹਾਂਜੀ ਮੈਡਮ, ਕਿਵੇਂ ਲੱਗੀ ਫਿਲਮ? ਵਧੀਆ ਫਿਲਮ ਆ ਬਾਈ, ਹੈਗੀ ਪੈਸਾ ਵਸੂਲ?
ਓਕੇ ਆ ਜਮਾ, ਐਂਡ ਗੱਲਬਾਤ ਆ ਬਈ ਜਮਾ।
ਹਾਂਜੀ ਬਾਈ, ਬਾਕੀ ਇੰਡਸਟਰੀ ਦਾ ਬੱਬੂ ਮਾਨ ਬੋਹੜ ਹੈ, ਬਿਲਕੁਲ ਬਾਬਾ ਬੋਹੜ। ਫਿਲਮ ਦੇ ਗਾਣੇ ਬਾਈ। ਮੈਡਮ, ਕਿਵੇਂ ਲੱਗੀ ਜੀ ਫਿਲਮ?
ਹਾਂਜੀ ਬਾਈ, ਕਿਵੇਂ ਲੱਗੀ ਫਿਲਮ? ਗਾਣੇ ਵਗੈਰਾ, ਸਟੋਰੀ?
ਸਟੋਰੀ ਬਹੁਤ ਘੈਂਟ ਦੀ ਬਈ, ਕਿਸੇ ਵੀ ਚੀਜ਼ 'ਚ ਕੋਈ ਕਮੀ ਨਹੀਂ, ਸਾਰੇ ਪਾਰਟ ਪੂਰੇ ਘੈਂਟ ਨੇ।
ਧੰਨਵਾਦ ਵੀਰੇ।
ਐਂਡ ਆ ਜਮਾ।
ਮਤਲਬ ਇੰਡਸਟਰੀ ਦਾ ਬਾਬਾ ਬੋਹੜ ਹੈਗਾ ਬੱਬੂ ਮਾਨ। ਹਾਂਜੀ ਮੈਡਮ, ਕਿਵੇਂ ਲੱਗੀ ਫਿਲਮ?
ਇਹ 'ਚ ਕੋਈ ਸ਼ੱਕ ਹੀ ਨਹੀਂ ਹੈਗਾ।
ਸਾਨੂੰ ਤਾਂ ਵੀਰੇ ਚੰਗੀ ਤਰ੍ਹਾਂ ਪਤਾ ਦੜਬੇ ਆਉਂਦਾ ਹੁੰਦਾ।
ਅੱਛਾ ਬਾਈ, ਆਪਣੀ ਤਾਂ ਜਾਣੀ ਜਾਣ ਪਛਾਣ ਹੈ।
ਜਮੀ ਸਿਰਾ ਕੰਮ ਕਰਤਾ।
ਬਿਲ- ਬਿਲਕੁਲ ਬਾਈ, ਬੱਬੂ ਮਾਨ ਬੱਬੂ ਮਾਨ ਹੀ ਹੈ। ਹਾਂਜੀ ਦੋਸਤੋ,
ਮਾਨ ਨੇ ਕਿਹੜਾ ਕਮੀ ਛੱਡੀ ਹੈ ਕੋਈ ਬਾਈ, ਐਨ ਪੂਰੇ ਤਗੜੇ
ਸਾਰੀ ਸਿਰਾ ਯਾਰ, ਕਿਸੇ 'ਚ ਕੋਈ। ਇਹ ਸੀ ਸਾਡੇ ਨਾਲ ਥੀਏਟਰ ਤੋਂ ਆਏ ਫਿਲਮ ਦੇਖ ਕੇ ਸੁੱਚਾ ਸੂਰਮਾ ਕੁਝ ਦੋਸਤ, ਜਿਨ੍ਹਾਂ ਨੇ ਫਿਲਮ ਬਾਰੇ ਦੱਸਿਆ ਕਿ ਫਿਲਮ ਬਿਲਕੁਲ ਸਿਰਾ ਹੈ ਜੀ। ਧੰਨਵਾਦ ਵੀਰ ਜੀ ਸਾਰਿਆਂ ਦਾ। ਬੱਬੂ ਮਾਨ ਵੀ ਆਊਗਾ ਬਾਈ, ਆਊਗਾ ਬਾਈ।
ਹੋਰ ਬਾਈ।
ਬਾਰੇ ਬੋਲੋ। ਹਾਂਜੀ ਬਾਈ।
ਗੁਰਿੰਦਰ ਮਕਣਾ ਜੀ।
ਹਾਂਜੀ।
ਮਾਸੜ ਦਾ ਰੋਲ ਕਰਿਆ ਉਹਨਾਂ ਨੇ, ਪੂਰਾ ਬੈਸਟ ਰੋਲ।
ਪੂਰਾ ਬੈਸਟ ਰੋਲ।
ਤੇ ਬਈ ਉਹਨਾਂ ਦਾ ਮੇਨ ਡਾਇਲੌਗ ਵੀ ਆ, ਬੱਕੀ ਨਹੀਂ ਬੱਕਾ ਲੱਗਦਾ।
ਆਏ ਹਾਏ, ਠੀਕ ਹੈ ਜੀ, ਠੀਕ ਹੈ ਜੀ।
ਬਹੁਤ ਨਾਈਸ ਪਰਸਨ ਹੈ।
ਹਾਂਜੀ, ਸਾਡੇ ਨਾਲ ਥੀਏਟਰ ਦੇ ਜੋ ਇੱਥੇ ਕੰਮ ਕਰਨ ਵਾਲੇ ਮੁੰਡੇ ਨੇ, ਇਹਨਾਂ ਨੇ ਵੀ ਫਿਲਮ ਦੇਖੀ ਹੈ, ਇਹਨਾਂ ਨੇ ਵੀ ਫਿਲਮ ਦੇਖੀ ਹੈ। ਇਹਨਾਂ ਤੋਂ ਵੀ ਪੁੱਛਦੇ ਹਾਂ ਕਿ ਇਹਨਾਂ ਨੂੰ ਕਿਵੇਂ ਲੱਗੀ। ਇਸ ਥੀਏਟਰ ਦੇ ਵਿੱਚ ਜੋ ਮੁੰਡੇ ਨੇ ਸਾਡੇ ਨਾਲ, ਉਹ ਵੀ ਨੇ, ਇਹਨਾਂ ਨੇ ਵੀ ਫਿਲਮ ਦੇਖੀ ਹੈ। ਇਹਨਾਂ ਤੋਂ ਪੁੱਛਦੇ ਹਾਂ ਇਹਨਾਂ ਨੂੰ ਕਿਵੇਂ ਲੱਗੀ। ਹਾਂਜੀ ਬਾਈ, ਕਿਵੇਂ ਲੱਗੀ?
ਬਹੁਤ ਵਧੀਆ ਲੱਗੀ ਜੀ ਮੂਵੀ।
ਸਾਨੂੰ ਰਿਵਿਊ ਵੀ ਪੂਰੇ ਵਧੀਆ ਆਏ ਨੇ, ਸਾਰੇ ਲੋਕ ਕਹਿ ਕੇ
ਰਿਵਿਊ ਵੀ ਵਧੀਆ ਆਏ ਨੇ ਮੂਵੀ ਦੇ ਜੀ।
ਅੱਜ ਤੁਸੀਂ ਹੁਣ ਤੱਕ ਬਹੁਤ ਫਿਲਮਾਂ ਦੇਖੀਆਂ ਹੋਣਗੀਆਂ, ਇਸ ਫਿਲਮ ਦਾ ਤੁਹਾਨੂੰ ਕੀ ਵਧੀਆ ਲੱਗਿਆ?
ਬਹੁਤ ਵਧੀਆ ਲੱਗੀ ਜੀ ਮੂਵੀ, ਐਕਟਿੰਗ ਬੜੀ ਘੈਂਟ ਹੈ ਬੱਬੂ ਮਾਨ ਦੀ।
ਜਮਾ ਸਿਰਾ ਬਾਈ।
ਸਿਰਾ।
ਬਾਈ, ਗਾਣੇ ਫਿਲਮ ਦੇ?
ਗਾਣੇ ਦਾ ਬੇਸਕੜਾ ਹੁੰਦੇ ਨੇ, ਬਸ ਕਰੌਲੀ ਦਾ ਪੁੱਛੀ ਨਾ, ਕੁਛ ਹੁੰਦਾ ਹੀ ਨਹੀਂ ਗੱਲਾਂ ਗੁੱਲਾਂ ਦੇ ਵਿੱਚ।
ਗਾਣੇ ਪੂਰੇ ਨੇ।
ਮਤਲਬ ਜਿਵੇਂ ਆਪਾਂ ਕਹਿਣਾ ਵੀ ਇੰਡਸਟਰੀ ਦਾ ਸਭ ਤੋਂ ਪੁਰਾਣਾ ਖੁੰਡਾ ਬੱਬੂ ਮਾਨ ਹੈਗਾ ਹੈ।
ਤਾਂ ਹੈਗਾ ਹੀ ਸਾਰਿਆਂ ਨੂੰ ਪਤਾ ਜੀ।
ਉਹ ਤਾਂ ਹੈਗਾ ਹੀ, ਉਹ ਕੋਈ ਸ਼ੱਕ ਨਹੀਂ ਗਾ।
ਹਾਂਜੀ ਦੋਸਤੋ, ਉਹ ਥੀਏਟਰ ਸਿਨੇ ਪਲਾਜ਼ਾ ਦੇ ਜੋ ਗੇਟ ਤੇ ਮੇਰੇ ਵੀਰ ਡਿਊਟੀ ਨਿਭਾਉਂਦੇ ਨੇ, ਉਹਨਾਂ ਤੋਂ ਵੀ ਜਾਣਦੇ ਆ ਕਿ ਫਿਲਮ ਸੁੱਚਾ ਸੂਰਮਾ ਬਾਰੇ ਇਹਨਾਂ ਦਾ ਕੀ ਵਿਚਾਰ ਨੇ। ਹਾਂਜੀ ਵੀਰ ਜੀ, ਕਿਵੇਂ ਲੱਗੀ ਫਿਲਮ?
ਬਹੁਤ ਵਧੀਆ ਲੱਗੀ ਜੀ।
ਕਦੋਂ ਦੇਖੀ ਤੁਸੀਂ ਨੇ?
ਅਸੀਂ ਨੇ ਜੀ ਅੱਜ ਹੀ ਦੇਖਿਆ ਸਵੇਰੇ।
ਅੱਛਾ ਜੀ।
ਹਾਂ, ਬਹੁਤ ਬਹੁਤ ਵਧੀਆ।
ਮਤਲਬ ਪੂਰੀ ਤੱਕ ਪਾਉਂਦੀ ਹੈ ਜੀ?
ਪੂਰੀ ਫੁੱਲ ਜੀ, ਸੋ ਫੁੱਲ ਚੱਲ ਰਹੇ ਨੇ।
ਕੀ ਨਾਮ ਹੈ ਬਾਈ ਜੀ ਆਪਣਾ?
ਫਿਰ ਜਗਤਾਰ ਸਿੰਘ ਹੈ ਜੀ।
ਜਗਤਾਰ ਸਿੰਘ ਨੇ ਵੀਰ ਜੀ, ਕਹਿੰਦੇ ਬਹੁਤ ਧੱਕ ਪਾਈ ਹੈ ਜੀ ਫਿਲਮ ਨੇ, ਬੜਾ ਆਨੰਦ ਆਇਆ ਹੈ। ਧੰਨਵਾਦ ਵੀਰੇ। ਹਾਂਜੀ, ਥੀਏਟਰ ਸਿਨੇ ਪਲਾਜ਼ਾ ਤੋਂ ਸਹਿਜ ਵੀਰ ਜੀ ਨੇ ਸਾਡੇ ਨਾਲ, ਜੋ ਇੱਥੇ ਗੱਡੀਆਂ ਲਵਾਉਣ ਦਾ ਕੰਮ ਕਰਦੇ ਨੇ। ਬਹੁਤ ਹੀ ਸੁਚੱਜੇ ਢੰਗ ਦੇ ਨਾਲ ਇਹਨਾਂ ਨੇ ਪਾਰਕਿੰਗ ਦਾ ਜੋ ਕਾਰਜ ਭਾਰ ਹੈ ਉਹ ਸੰਭਾਲਿਆ ਹੋਇਆ ਹੈ। ਇਹਨਾਂ ਤੋਂ ਹੀ ਪੁੱਛਦੇ ਹਾਂ ਇਹਨਾਂ ਨੂੰ ਫਿਲਮ ਕਿਵੇਂ ਲੱਗੀ। ਹਾਂਜੀ ਵੀਰ, ਕਿਵੇਂ ਲੱਗੀ ਫਿਲਮ?
ਫਿਲਮ ਬਹੁਤ ਵਧੀਆ ਵੀਰੇ, ਸਵੇਰ ਦੇ ਹਾਊਸਫੁੱਲ ਚੱਲ ਰਹੇ ਨੇ ਵੀਰੇ।
ਗਾਣੇ ਵਗੈਰਾ?
ਗਾਣੇ ਬਹੁਤ ਅੱਛੇ ਨੇ ਵੀਰੇ ਇਹ ਚ।
ਡਾਇਲੌਗ?
ਫਿਲਮ 'ਚ ਬਹੁਤ ਤਗੜੇ ਤਗੜੇ ਡਾਇਲੌਗ ਬੋਲ ਰਿਹਾ ਬੱਬੂ ਮਾਨ ਜੀ।
ਧੰਨਵਾਦ ਵੀਰੇ। ਦੋਸਤੋ, ਸਾਡੇ ਨਾਲ ਛੋਟੇ ਛੋਟੇ ਬੱਚੇ ਵੀ ਫਿਲਮ ਦੇਖਣ ਆਏ ਨੇ। ਹਾਂਜੀ ਬੇਟਾ, ਫਿਲਮ ਦੇਖਣ ਆਏ ਹੋ?
ਹਾਂਜੀ।
ਵਧੀਆ ਲੱਗਦੀਆਂ ਨੇ ਫਿਲਮਾਂ?
ਹਾਂਜੀ।
ਬੱਬੂ ਮਾਨ ਕਿਵੇਂ ਲੱਗਦਾ ਹੈ?
ਵਧੀਆ ਜੀ, ਧੰਨਵਾਦ ਵੀਰੇ। ਹਾਂਜੀ ਦੋਸਤੋ, ਸੁੱਚਾ ਸੂਰਮਾ ਦੇਖਣ ਜਾ ਰਹੇ ਦਰਸ਼ਕਾਂ ਤੋਂ ਪੁੱਛਦੇ ਹਾਂ ਕਿ ਬੱਬੂ ਮਾਨ ਦੇ ਕਿੰਨੇ ਵੱਡੇ ਫੈਨ ਨੇ ਇਹ। ਹਾਂਜੀ ਬਾਈ।
ਬਹੁਤ ਵੱਡੇ ਫੈਨ ਆ ਜੀ ਅਸੀਂ ਬੱਬੂ ਮਾਨ ਦੇ।
ਬਾਈ ਬੱਬੂ ਮਾਨ ਪੂਰੀ ਧੱਕ ਪਾਉਂਦਾ ਜੀ?
ਐਨ ਪੂਰੀ ਧੱਕ ਪਾਉਂਦਾ ਜੀ।
ਮਤਲਬ ਜਿਵੇਂ ਪਹਿਲਾਂ ਕਹਿੰਦੇ ਹੁੰਦੇ ਕਿ ਇੰਡਸਟਰੀ ਦਾ ਬਾਬਾ ਬੋਹੜ ਹੈ, ਹੈਗਾ ਜੀ ਬਾਬਾ ਬੋਹੜ?
ਹੈਗਾ ਜੀ, ਹੈਗਾ।
ਧੰਨਵਾਦ ਵੀਰ ਜੀ।
ਓਕੇ।
ਸਿਨੇ ਪਲਾਜ਼ਾ ਸੁਨਾਮ, ਜਿੱਥੇ ਸਾਡੇ ਵੀਰ ਜੀ ਸਾਡੇ ਵੀਰ ਜੀ ਰਾਮਪਾਲ ਸਿੰਘ ਜੋ ਇੱਥੇ ਗੇਟ ਦੇ ਉੱਪਰ ਡਿਊਟੀ ਕਰਦੇ ਨੇ, ਇਹਨਾਂ ਤੋਂ ਹੀ ਪੁੱਛਦੇ ਆ ਇਹਨਾਂ ਨੂੰ ਫਿਲਮ ਕਿਵੇਂ ਲੱਗੀ। ਕਿਵੇਂ ਲੱਗੀ ਬਾਈ ਸੁੱਚਾ ਸੂਰਮਾ ਫਿਲਮ?
ਫਿਲਮ ਬਹੁਤ ਵਧੀਆ ਜੀ।
ਵਧੀਆ ਜੀ?
ਹਾਂਜੀ।
ਮਤਲਬ ਗਾਣੇ ਵਗੈਰਾ, ਡਾਇਲੌਗ ਵਗੈਰਾ, ਫਿਲਮ ਦੇ ਸਾਰੇ ਸੀਨ?
ਵਧੀਆ ਜੀ। ਵਧੀਆ ਜਮਾ ਹੈ ਨਾ। ਹਾਂ ਜੀ, ਵਧੀਆ ਜੀ।
ਬੱਬੂ ਮਾਨ ਦੇ ਪੂਰੇ ਫੈਨ ਆ?
ਜਮਾ ਇੱਕ ਨੰਬਰ ਜੀ।
ਧੰਨਵਾਦ ਵੀਰੇ।